ਹੁਸ਼ਿਆਰਪੁਰ ਦਸੂਹਾ ਦੇ ਪਿੰਡ ਮੀਰਪੁਰ ਵਿਖੇ ਦੋ ਪਰਿਵਾਰਾਂ ਵਿੱਚ ਹੋਈ ਲੜਾਈ ਨੇ ਖੂਨੀ ਰੂਪ ਧਾਰ ਲਿਆ, ਜਿਸ ਵਿੱਚ ਫੌਜੀ ਦੀ ਬਾਂਹ ਪੂਰੀ ਤਰ੍ਹਾਂ ਨਾਲ ਕੱਟੀ ਗਈ। ਜ਼ਿਕਰਯੋਗ ਹੈ ਕਿ ਉਕਤ ਝਗੜੇ ਦੀ ਸਾਰੀ ਵਾਰਦਾਤ ਘਰ ਦੇ ਬਾਹਰ ਲੱਗੇ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਖਮੀ ਫੌਜੀ ਹਰਭਜਨ ਸਿੰਘ ਦੀ ਪਤਨੀ ਬਲਵਿੰਦਰ ਕੌਰ ਨੇ ਦੱਸਿਆ ਕਿ ਉਸ ਦਾ ਪਤੀ ਫੌਜ ਵਿੱਚ ਨੌਕਰੀ ਕਰਦਾ ਹੈ ਤੇ ਸ਼੍ਰੀਨਗਰ ਵਿਖੇ ਡਿਊਟੀ ਤੇ ਤਾਇਨਾਤ ਸੀ। ਉਸ ਨੇ ਦੱਸਿਆ ਕਿ ਇੱਕ ਹਫ਼ਤਾ ਪਹਿਲਾਂ ਹੀ ਉਸ ਦਾ ਪਤੀ ਛੁੱਟੀ ਤੇ ਘਰ ਆਇਆ ਸੀ ਤੇ ਦੁਪਹਿਰ ਸਮੇਂ ਪਿੰਡ ਦੇ ਕੁਝ ਲੜਕੇ ਉਸ ਦੀ ਭਰਜਾਈ, ਜੋ ਕਿ ਮਾਨਸਿਕ ਤੌਰ ਤੇ ਕਮਜ਼ੋਰ ਹੈ, ਨਾਲ ਲੜ ਰਹੇ ਸਨ ਤੇ ਜਦੋਂ ਉਸ ਦੇ ਪਤੀ ਉਸ ਨੂੰ ਬਚਾਉਣ ਲਈ ਗਏ ਤਾਂ ਉਕਤ ਹਮਲਾਵਰਾਂ ਨੇ ਉਸ ਦੇ ਬਾਂਹ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਤੇ ਇਸ ਹਮਲੇ ਦੌਰਾਨ ਉਹਨਾਂ ਦੇ ਪਤੀ ਦੀ ਬਾਂਹ ਕੱਟੀ ਗਈ, ਜਿਸ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਉਸ ਨੂੰ ਸਿਵਲ ਹਸਪਤਾਲ ਹੁਸ਼ਿਆਰਪੁਰ ਵਿਖੇ ਦਾਖਲ ਕਰਵਾਇਆ ਗਿਆ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਜੀ, ਮੈਂ ਤਾਂ ਅੰਦਰ ਆਪਣੇ ਕਮਰੇ ਵਿੱਚ ਲੰਮਾ ਪਿਆ ਸੀਗਾ ਤੇ ਮੈਂ ਕਮਰੇ ਵਿੱਚ ਲੰਮਾ ਪਿਆ ਸੀਗਾ ਤੇ ਮੈਂ ਤਾਂ ਆਪਣੇ ਕੈਮਰੇ ਦੇਖ ਰਿਹਾ ਸੀਗਾ ਤੇ ਮੇਰੀ ਘਰ ਵਾਲੀ ਕਹਿੰਦੀ ਰੋਟੀ ਖਾ ਲਓ।
ਸ਼ੋਰਟਕਟ ਦੱਸੋ ਭਾਜੀ।
ਮੈਂ ਕਿਹਾ ਨਹੀਂ, ਮੇਰਾ ਮਨ ਯਾਰ ਠੀਕ ਜਿਹਾ ਨਹੀਂ ਹੈ। ਤੇ ਜਦੋਂ ਕੈਮਰੇ ਵਿੱਚ ਦੇਖ ਰਿਹਾ ਸੀਗਾ ਤੇ ਮੇਰੇ ਭਰਾ ਨੂੰ ਨਾ ਬੰਦੇ ਆਏ ਦਾਰੂ ਪੀ ਕੇ ਟਰੈਕਟਰ ਤੇ, ਉਹਨਾਂ ਨੇ ਮੇਰੇ ਭਰਾ ਨੂੰ ਕੁੱਟਿਆ ਤੇ ਮੈਂ ਦੌੜਾ ਹੀ ਗਿਆ ਬਚਾਉਣ ਵਾਸਤੇ ਉਹ। ਮੈਂ ਕਿਹਾ ਯਾਰ ਕਿਉਂ ਕੁੱਟੀ ਜਾਂਦੇ ਮੇਰੇ ਭਰਾ ਨੂੰ, ਕੀ ਹੋ ਗਿਆ, ਉਹਦੇ ਦਿਮਾਗ ਦੇ ਵਿੱਚ ਫਰਕ ਆ ਯਾਰ, ਤੁਸੀਂ ਕਿਉਂ ਮਾਰਦੇ ਉਹਨੂੰ ਵਿਚਾਰੇ ਨੂੰ? ਤੇ ਉਹ ਹਟੇ ਨਹੀਂ, ਹਟੇ ਨਹੀਂ, ਉਹਨਾਂ ਨੇ ਮੈਨੂੰ ਵੀ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਲੰਮ- ਲੰਮੀ ਕਿਰਪਾਨ ਲੈ ਕੇ ਆਇਆ ਤੇ ਮੇਰੀ ਬਾਂਹ ਵੱਢ ਦਿੱਤੀ ਉਹਨੇ।
ਕੌਣ ਸੀ ਲੋਕ ਉਹ ਜਿਹੜੇ?
ਮੇਰੇ ਸਾਡੇ ਪਿੰਡ ਦੇ ਹੀ ਆ ਜੀ, ਉਹ ਦਾਰੂ ਪੀਤੀ ਸੀ ਉਹਨਾਂ ਨੇ।
ਨਾ।
ਸਾਹਿਬ ਸੀਗੇ ਜਿਨ੍ਹਾਂ ਦਾ ਹੁਣ ਇਹਨਾਂ ਨੇ ਬਾਂਹ ਵੱਢਤੀ ਪਿੰਡ ਦੇ ਬੰਦਿਆਂ ਨੇ, ਔਰ ਇਹ ਹੈਗੇ ਉਹਨਾਂ ਦੇ ਲੜਕੇ। ਪਹਿਲਾਂ ਉਹਦੇ ਭਰਾ ਨੂੰ ਉਹਨੂੰ ਕੁੱਟਣ ਪਏ ਸੀਗੇ, ਉਹ ਕੈਮਰੇ ਵਿੱਚ ਸਾਰਾ ਰਿਕਾਰਡਡ ਹੈ, ਘਰ ਦੇ ਕੈਮਰਿਆਂ ਵਿੱਚ। ਉਹ ਦੇਖ ਕੇ ਜਦੋਂ ਬਚਾਉਣ ਵਾਸਤੇ ਗਿਆ ਦਰਵਾਜ਼ੇ ਦੇ ਵਿੱਚ ਹੀ ਉਹਨਾਂ ਨੇ ਇਹਦੀ ਬਾਂਹ ਵੱਢਤੀ। ਵੱਡੀ ਸਾਰੀ ਕਿਰਪਾਨ ਸੀਗੀ, ਇਨਸਾਨੀਅਤ ਤਾਂ ਖਤਮ ਹੀ ਹੋ ਗਈ। ਉਹਨਾਂ ਨੇ ਪੂਰੀ ਬਾਂਹ ਬਾਂਹ ਇੱਥੋਂ ਤੱਕ ਖਤਮ ਹੋ ਗਈ, ਹੱਡੀ ਵੀ ਵੱਢ ਦਿੱਤੀ ਗਈ ਹੈ। ਹੁਣ ਅਸੀਂ ਐਮਰਜੈਂਸੀ ਦੇ ਵਿੱਚ ਇਹਨਾਂ ਨੂੰ ਜਲੰਧਰ ਲੈ ਕੇ ਜਾ ਰਹੇ ਹਾਂ, ਇਹਨਾਂ ਨੇ ਜਵਾਬ ਦਿੱਤਾ ਦੱਸੋ ਹੈਗਾ।
ਭਾਈ, ਕੀ ਮੰਗ ਕਰਦੇ ਹੋ ਪੁਲਿਸ ਤੋਂ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ। ਜਿਹੜੇ ਇਦਾਂ ਦੇ ਮੁਲਜ਼ਮ ਪੰਜਾਬ ਦੇ ਵਿੱਚ ਆਈ ਜਾਂਦੇ ਆ, ਸਾਨੂੰ ਅਸੀਂ ਤਾਂ ਕਹਿੰਦੇ ਆਪ ਸਰਕਾਰ ਜਦੋਂ ਦੀ ਆਈ ਸੁਧਾਰ ਹੋਊਗਾ, ਪਰ ਸਾਨੂੰ ਉਮੀਦ ਨਹੀਂ ਹੈ ਕਿ ਇਦਾਂ ਦੇ ਵੱਡੇ ਵੱਡੇ ਨੁਕਸਾਨ ਹੋ ਰਹੇ ਆ। ਜੇ ਇਹਨਾਂ ਨੂੰ ਨਹੀਂ ਅਕਲ ਆਈ ਤਾਂ ਫਿਰ ਕੱਲ੍ਹ ਨੂੰ ਸਾਡੇ ਵਰਗਿਆਂ ਨੇ ਵੀ ਹਥਿਆਰ ਚੱਕਣੇ ਪੈਣੇ। ਇਸ ਕਰਕੇ ਮੇਰੀ ਰਿਕੁਐਸਟ ਹੈ ਕਿ ਇਹਦੇ ਉੱਤੇ ਕਾਨੂੰਨੀ ਕਾਰਵਾਈ ਪ੍ਰੋਪਰ ਹੋਣੀ ਚਾਹੀਦੀ, ਉਹ ਜਲਦੀ ਹੋਣੀ ਚਾਹੀਦੀ, ਹਫ਼ਤੇ ਦੇ ਵਿੱਚ ਬੰਦੇ ਚੱਕ ਹੋਣੇ ਚਾਹੀਦੇ।
ਉਧਰ ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਮਰੀਜ਼ ਦੀ ਹਾਲਤ ਨੂੰ ਦੇਖਦੇ ਹੋਏ ਸਿਵਲ ਹਸਪਤਾਲ ਹੁਸ਼ਿਆਰਪੁਰ ਵਿਖੇ ਰੈਫਰ ਕੀਤਾ ਗਿਆ ਹੈ।
ਅੱਜ ਸਾਢੇ ਤਿੰਨ ਵਜੇ ਡਿਊਟੀ ਤੇ ਹਰਭਜਨ ਸਿੰਘ, ਪੰਤਾਲੀ ਸਾਲ ਮੇਲ, ਇੱਕ ਪੇਸ਼ੈਂਟ ਆਇਆ ਸੀ। ਉਹਦੀ ਅ, ਸੱਜੀ ਬਾਂਹ ਕੂਹਣੀ ਦੇ ਕੋਲੋਂ ਵੱਢੀ ਹੋਈ ਸੀ ਤੇ ਇਨਸਾਈਜ਼ਡ ਵੂੰਡ ਲੱਗ ਰਿਹਾ ਸੀ ਤੇ ਉਹਦੇ ਮਤਲਬ ਅ, ਲੜਾਈ ਝਗੜੇ ਦੀ ਬਾਰੇ ਦੱਸ ਰਹੇ ਸੀਗੇ, ਲੜਾਈ ਝਗੜਾ ਹੋਇਆ ਤੇ ਉਹਦੀ ਹਾਲਤ ਗੰਭੀਰ ਸੀ, ਇਸ ਲਈ ਉਹਨੂੰ ਆਪਾਂ ਫਰਦਰ ਮੈਨੇਜਮੈਂਟ ਲਈ ਹਾਇਰ ਸੈਂਟਰ ਰੈਫਰ ਕਰ ਦਿੱਤਾ ਤੇ ਫਸਟ ਏਡ ਕਰਤੀ, ਸੁਚਰਿੰਗ ਕਰਤੀ।
ਕਿਵੇਂ ਲੱਗਦਾ ਸੀ ਜਿਹੜੀ ਬਾਂਹ ਜਿਹੜੀ ਕੋਈ ਸ਼ਾਰਪ ਹਥਿਆਰ ਦੇ ਨਾਲ ਵੱਢੀ ਸੀ ਕਿ ਵੈਸੇ ਟੁੱਟੀ ਹੋਈ ਸੀ?
ਸ਼ਾਰਪ ਲੱਗ ਰਿਹਾ ਸੀ, ਸ਼ਾਰਪ ਦੇਖਣ ਨੂੰ, ਪ੍ਰੀਲਿਮਿਨਰੀ ਐਗਜ਼ਾਮੀਨੇਸ਼ਨ ਦਾ ਸ਼ਾਰਪ ਲੱਗ ਰਿਹਾ।